ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਜੀ ਆਇਆਂ।
ਸਾਡੇ ਦਰਮਿਆਨ ਪਹੁੰਚੇ ਨੇ ਪਰਮਜੀਤ ਸਿੰਘ ਵਿੱਕੀ ਭਾਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ ਮੈਂ।
Five six two zero. ਖਾਣਾ ਖਾਧਾ ਨਾ? ਲਾਸਟ ਕਦੋਂ ਡੋਨੇਟ ਕੀਤਾ ਸੀ? ਫਸਟ ਟਾਈਮ। ਥੋੜਾ ਜਿਹਾ ਪਾਣੀ ਪੀ ਲਿਓ ਕਰਨ ਤੋਂ ਪਹਿਲਾਂ, ਠੀਕ ਹੈ ਜੀ। ਦੋ ਸਰਦਾਰ।
ਹਾਂਜੀ ਸਰ, ਸਾਹਮਣੇ। ਹਾਂਜੀ ਸਰ, ਸਾਹਮਣੇ ਦੇਖਿਓ, ਵੇਟ ਕਰਿਓ। ਹਾਂਜੀ ਸਰ, ਸਾਹਮਣੇ। ਸਰ, ਨਾਲ ਹੋਇਓ ਪਿੱਛੇ ਸਰ, ਥੋੜਾ ਪਿੱਛੇ ਹਟੋ।
ਤਾਂ ਉਹਨਾਂ ਨੇ ਤੇ ਉਹ ਕਿਰਪਾ ਕਰਕੇ ਲੰਗਰ ਛਕ ਲੈਣ ਤੇ ਉਸ ਤੋਂ ਬਾਅਦ ਸਟੇਜ ਦੇ ਉੱਤੇ ਆ ਜਾਣਾ ਆਪਣੀ ਪੂਰੀ ਟੀਮ ਨਾਲ।
ਹਾਂਜੀ ਸਰ।
ਮੈਂ ਵਰਿੰਦਰ ਸਿੰਘ। ਅੱਜ ਅਸੀਂ ਖੂਨਦਾਨ ਕੈਂਪ ਦੇ ਵਿੱਚ ਸ਼ਾਮਲ ਹੋਏ ਹਾਂ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਜੀ ਦੀ ਯਾਦ ਦੇ ਵਿੱਚ, ਤੇ ਬੜਾ ਵਿਸ਼ਾਲ ਖੂਨਦਾਨ ਕੈਂਪ ਲੱਗਾ ਵਾ ਤੇ ਵੱਖ-ਵੱਖ ਜਗ੍ਹਾ ਤੋਂ ਲੋਕ ਇੱਥੇ ਆਏ ਨੇ। ਤੇ ਮੈਂ ਸਾਥ ਤੁਹਾਡੇ ਮਾਧਿਅਮ ਰਾਹੀਂ ਸਾਰੇ ਨੌਜਵਾਨ ਪੀੜ੍ਹੀ ਨੂੰ ਉਹ ਅਪੀਲ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਖੂਨਦਾਨ ਕਰੋ। ਇੱਕ ਮਹਾ ਖੂਨਦਾਨ ਆ, ਕਿਸੇ ਦੀ ਆਪਾਂ ਇਸ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਕਿਸੇ ਲੋੜਵੰਦ ਦੇ ਕੰਮ ਆ ਸਕ- ਆ ਸਕਦੇ ਹਾਂ। ਇਸ ਕਰਕੇ ਮੈਂ ਆਪਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਵੀ ਕੋਈ ਆ ਸਕਦਾ, ਇੱਥੇ ਆ ਕੇ ਆਪਣਾ ਖੂਨਦਾਨ ਖੂਨਦਾਨ ਕਰੇ।
ਤੇ ਸਰ, ਜਿਵੇਂ ਕਿ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਨਸ਼ਿਆਂ ਦੀ ਲ- ਲਤ ਵਿੱਚ ਲੱਗੀ ਹੋਈ ਹੈ, ਤੇ ਉਹਦੇ ਬਾਰੇ ਥੋੜਾ ਦੱਸੋ, ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵੀ ਉਹ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ, ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜਨ, ਇਹੋ ਜਿਹੇ ਕੈਂਪਾਂ ਵਿੱਚ ਸ਼ਾਮਲ ਹੋਣ ਸੰਬੰਧੀ ਉਹਨਾਂ ਨੂੰ ਸੇਧ ਦਿੱਤੀ ਜਾਵੇ, ਖੇਡਾਂ ਨਾਲ ਜੋੜਿਆ ਜਾਵੇ। ਇਹੋ ਜਿਹੇ ਹੋਰ ਵੀ ਵੱਧ ਤੋਂ ਵੱਧ ਕੈਂਪ ਲਾਉਣੇ ਚਾਹੀਦੇ ਆ, ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਵੱਲੋਂ ਮੁੜੇ, ਆਪਣਾ ਪੰਜਾਬ ਜਿਹੜਾ ਸਿੱਧੇ ਰਾਹ ਪਵੇ ਤੇ ਨੌਜਵਾਨ ਪੀੜ੍ਹੀ ਜਿਹੜਾ ਸੁਧਾਰ ਹੋ ਸਕੇ ਤੇ ਆਪਣੇ ਪੰਜਾਬ ਦਾ ਜਿਹੜਾ ਵਧੀਆ ਸਿਸਟਮ ਚੱਲ
ਅਕਾਲ ਜੀ, ਮੇਰਾ ਨਾਮ ਡਾਕਟਰ ਸਰਬਜੀਤ ਸਿੰਘ ਭੁੱਲਰ ਹੈ ਜੀ। ਸਵਰਗੀ ਪਿਤਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਨੂੰ ਸਮਰਪਿਤ ਜੋ ਵਿਸ਼ਾਲ ਖੂਨਦਾਨ ਕੈਂਪ ਖਾਲਸਾ ਬਲੱਡ ਡੋਨੇਟ ਯੂਨਿਟੀ ਰਜ਼ਿ ਸ੍ਰੀ ਅੰਮ੍ਰਿਤਸਰ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ।
ਮੈਂ ਬਹੁਤ ਧੰਨਵਾਦ ਕਰਦਾ ਇਸ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇਸ ਚੰਗੇ ਕੰਮ ਵੱਲ ਪ੍ਰੇਰਿਤ ਕੀਤਾ ਤੇ ਸਾਡੇ ਪਰਿਵਾਰ ਨੂੰ ਭਲੇ ਦੇ ਕੰਮਾਂ ਵੱਲ ਤੋਰਿਆ। ਔਰ ਆਪਣੀ ਟੀਮ ਦਾ, ਖਾਲਸਾ ਬਲੱਡ ਟੀਮ, ਸਰਦਾਰ ਅਮਨਦੀਪ ਸਿੰਘ ਜੀ ਪ੍ਰਧਾਨ ਜੀ, ਸਰਦਾਰ ਹਰਜੋਤ ਸਿੰਘ ਜੀ ਖਾਲਸਾ, ਸਰਦਾਰ ਜਗਪ੍ਰੀਤ ਸਿੰਘ ਜੀ ਧਾਮੀ ਤੇ ਸਰਦਾਰ ਬਲਜੀਤ ਸਿੰਘ ਜੀ ਡੇਅਰੀ ਵਾਲੇ, ਜੋ ਵੱਡੇ ਵੱਡੇ ਭਾਈ ਸਾਹਿਬ ਨੇ, ਔਰ ਸਰਦਾਰ ਮੋਹਨ ਸਿੰਘ ਜੀ ਮਾੜੀ ਮੇਗਾ, ਕੌਂਸਲਰ ਵਾਰਡ ਨੰਬਰ ਇਕਤਾਲੀ ਤੋਂ, ਔਰ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਇਹਨਾਂ ਡੋਨਰਾਂ ਦਾ, ਨੌਜਵਾਨ ਵੀਰਾਂ ਦਾ, ਨੌਜਵਾਨ ਭੈਣਾਂ ਦਾ, ਜਿਹੜੇ ਸਾਡੇ ਇਸ ਕੈਂਪ ਦਾ ਹਿੱਸਾ ਬਣੇ ਔਰ ਸਾਡੇ ਕੈਂਪ ਨੂੰ ਇਹਨਾਂ ਨੇ ਅ, ਸੰਪੂਰਨ ਤੌਰ ਤੇ ਜਿਹੜਾ ਸਕਸੈਸ ਕੀਤਾ ਜਾਊਗਾ। ਅੱਜ ਜਿਹੜਾ ਹੁਣ ਤੱਕ ਪੰਜ ਸੌ ਤੋਂ ਪਲੱਸ ਜਿਹੜੇ ਯੂਨਿਟ ਹੋ ਚੁੱਕੇ ਨੇ, ਮੈਂ ਆਸ ਕਰਦਾ ਇੱਕ ਹਜ਼ਾਰ ਦੇ ਲਗਭਗ ਜਿਹੜੇ ਡੋਨੇਟ ਹੋਣਗੇ, ਕਿਉਂਕਿ ਨੌਜਵਾਨ ਕਾਫੀ ਉਤਸ਼ਾਹ ਦੇ ਨਾਲ ਜਿਹੜੇ ਉਹ ਆ ਰਹੇ ਨੇ। ਦੇਖੋ ਜੀ, ਨੌਜਵਾਨ ਪੀੜ੍ਹੀ ਨੂੰ ਅਪੀਲ ਹੈ ਜੀ, ਅਹ ਦੇਖੋ, ਮੈਂ ਇੱਕ ਨਿਮਾਣਾ ਜਿਹਾ ਅਹ ਸੇਵਾਦਾਰ ਹੋਣ ਨਾਤੇ ਅਪੀਲ ਕਰਦਾ, ਕਿਉਂਕਿ ਮੈਂ ਕਹਿ ਨਹੀਂ ਸਕਦਾ, ਪਰ ਫਰਜ਼ ਆ ਛੋਟੇ ਵੀਰਾਂ ਨੂੰ ਔਰ ਵੱਡੇ ਵੀਰਾਂ ਨੂੰ, ਜਿਹੜੇ ਵੀ ਨ- ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੇ, ਉਹਨਾਂ ਨੂੰ ਇਹ ਚੀਜ਼ਾਂ ਛੱਡ ਕੇ ਕਿਸੇ ਭਲੇ ਦੇ ਕੰਮ ਵਾਸਤੇ ਅੱਗੇ ਆਉਣਾ ਚਾਹੀਦਾ। ਜਿੱਦਾਂ ਬਲੱਡ ਡੋਨੇਟ ਦਾ ਸਾਨੂੰ ਸੇਵਾ ਮਿਲੀ ਆ, ਕੋਈ ਕਿਸੇ ਨੂੰ ਕੱਪੜੇ ਦਾਨ ਕਰਦਾ, ਕੋਈ ਕਿਸੇ ਨੂੰ ਘਰ ਦਾਨ ਕਰਦਾ, ਕਿਸੇ ਨੂੰ ਮੈਡੀਸਿਨ ਕਰਦਾ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪੰਜਾਬ ਦੇ ਵਿੱਚ ਜ਼ਰੂਰਤ ਹੈ, ਮੈਂ ਕਹਿੰਦਾ ਕਿ ਉਹਨਾਂ ਨੂੰ ਅੱਗੇ ਆ ਕੇ ਹੈਲਪ ਕਰਨੀ ਬਹੁਤ ਜ਼ਰੂਰੀ ਹੈ। ਹਾਂਜੀ, ਇਹ ਅੱਠਵਾਂ ਖੂਨਦਾਨ ਕੈਂਪ ਹੈ ਜੀ ਫਾਦਰ ਸਾਹਿਬ ਦੀ ਯਾਦ ਦੇ। ਵੈਸੇ ਖੂਨਦਾਨ ਕੈਂਪ ਤਾਂ ਲੱਗਦੇ ਰਹਿੰਦੇ, ਲੇਕਿਨ ਜਿਹੜਾ ਸਾਲਾਨਾ ਖੂਨਦਾਨ ਹੈ, ਅੱਠਵਾਂ ਖੂਨਦਾਨ। ਪੰਜ ਸੌ ਪਲੱਸ ਜਿਹੜੇ ਹੋ ਚੁੱਕੇ ਜੀ ਅੱਜ ਤੱਕ। ਹਾਂਜੀ, ਪੰਜ ਸੌ ਪਲੱਸ ਹੋ ਗਏ। ਧੰਨਵਾਦ ਜੀ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਂਸਲਰ ਮੋਹਨ ਸਿੰਘ ਮਾੜੀ ਮੇਗਾ। ਮੈਂ ਜਥੇਦਾਰ ਮੁਖਤਿਆਰ ਸਿੰਘ ਦੀ ਯਾਦ ਵਿੱਚ ਖਾਲਸਾ ਯੂਨਿਟ ਬਲੱਡ ਵੱਲੋਂ, ਸਰਬਜੀਤ ਵੱਲੋਂ, ਸਾਰੀ ਸਮੁੱਚੀ ਟੀਮ ਵੱਲੋਂ, ਸਾਡੇ ਇਲਾਕੇ ਦੇ ਪਹਿਲਾਂ ਬਤਾਲੀ ਨੰਬਰ ਵਾਰਡ ਸੀ, ਹੁਣ ਇਕਤਾਲੀ ਨੰਬਰ ਵਾਰਡ ਵੱਲੋਂ ਸਾਰੇ ਸੰਗਤ ਨੂੰ ਜੀ ਆਇਆਂ। ਪਹਿਲਾਂ ਤੇ ਬਹੁਤ ਬਹੁਤ ਧੰਨਵਾਦ, ਸਾਰੀ ਪ੍ਰੈਸ ਦਾ ਧੰਨਵਾਦ, ਜਿਨ੍ਹਾਂ ਨੇ ਅੱਜ ਦੇਖ ਕੇ ਇੱਥੇ ਬੜਾ ਮਨ ਖੁਸ਼ ਹੋਇਆ ਕਿ ਸਾਰਿਆਂ ਨੇ ਬਹੁਤ ਵਧੀਆ ਹੀ ਅਹ, ਨਿਭਾਇਆ ਪ੍ਰੈਸ ਵਾਲਾ ਯੋਗਦਾਨ ਜਿਹੜਾ ਹੈਗਾ। ਤੇ ਇਹ ਹਰ ਸਾਲ ਦੀ ਤਰ੍ਹਾਂ ਜਥੇਦਾਰ ਮੁਖਤਿਆਰ ਸਿੰਘ ਅੱਠਵਾਂ ਖੂਨਦਾਨ ਕੈਂਪ ਚੱਲ ਰਿਹਾ ਤੇ ਸਵੇਰ ਤੋਂ ਅੱਠ ਵਜੇ ਤੋਂ ਚੱਲਣ ਡਿਆ, ਸ਼ਾਮੀ ਪੰਜ ਵਜੇ ਤੱਕ ਚੱਲਣਾ। ਅਜੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚਣ ਤੇ ਪਹੁੰਚ ਵੀ ਬੜੀਆਂ ਰਹੀਆਂ। ਇਹ ਤੁਹਾਂ ਆਪ ਹੀ ਦੇਖ ਲਿਆ ਹੈਗਾ ਕਿ ਐਤਕੀ ਹਜ਼ਾਰ ਤੋਂ ਪਲੱਸ ਜਾਊਗਾ ਕਿ ਜਿਹੜਾ ਇੰਨਾ ਨੌਜਵਾਨਾਂ ਦਾ ਉਤਸ਼ਾਹ ਆ ਤੇ ਸੰਗਤਾਂ ਦਾ ਉਤਸ਼ਾਹ ਆ। ਸਾਰੇ ਜਿੰਨੀਆਂ ਹੀ ਸੰਸਥਾਵਾਂ ਹੈਗੀਆਂ, ਸਾਰੀਆਂ ਇੱਥੇ ਪਹੁੰਚੀਆਂ। ਸਾਡੇ ਕੋਲ ਇੱਥੇ ਆਸਟ੍ਰੇਲੀਆ ਤੋਂ ਪਹੁੰਚੇ ਆ, ਹਰਿਆਣੇ ਤੋਂ ਪਹੁੰਚੇ ਆ, ਹੁਣ ਅਸੀਂ ਵਿਦੇਸ਼ਾਂ ਦੇਸ਼ਾਂ ਤੋਂ ਸਾਰੇ ਸੰਗਤ ਪਹੁੰਚੇ ਆ। ਸਾਰੀ ਦੇਸ਼ ਵਿਦੇਸ਼ ਦੀ ਸਾਰੀ ਸੰਗਤ ਨੂੰ ਅਸੀਂ ਧੰਨਵਾਦ ਕਹਿੰਦੇ ਤੇ ਜੀ ਆਇਆਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਮੇਰਾ ਨਾਮ ਜਗਪ੍ਰੀਤ ਸਿੰਘ ਧਾਮੀ। ਜਥੇਦਾਰ ਸਰਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਵਿੱਚ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਜੋ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਹੈ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਬੜਾ ਹੀ ਭਰਵਾਂ ਹੁੰਗਾਰਾ ਮਿਲਿਆ। ਹੁਣ ਤੱਕ ਅਸੀਂ ਪੰਜ ਸੌ ਤੋਂ ਵੱਧ ਯੂਨਿਟ ਕਲੈਕਟ ਕਰ ਚੁੱਕੇ ਹਾਂ ਤੇ ਅੱਗੇ ਸਾਨੂੰ ਇੱਕ ਹਜ਼ਾਰ ਯੂਨਿਟ ਦੀ ਆਸ ਹੈ। ਅਸੀਂ ਤੁਹਾਡੀ ਸੰਸਥਾ ਅ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ 'ਚ ਜੋ ਬੈਠੀ ਹੈ, ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਚੰਗੇ ਕੰਮ ਕਰੋ, ਚੰਗੇ ਕੰਮ ਕਰਨ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰੋ। ਮੈਂ ਨਹੀਂ ਕਹਿੰਦਾ ਕਿ ਇਕੱਲਾ ਖੂਨਦਾਨ ਕੈਂਪ ਲਗਾਓ ਜਾਂ ਖੂਨਦਾਨ ਦੀ ਸੇਵਾ ਕਰੋ, ਇਹਦੇ ਨਾਲ ਨਾਲ ਜਿੱਥੇ ਤੁਹਾਡਾ ਮਨ ਭਿੱਜਦਾ, ਕੋਈ ਰਾਸ਼ਨ ਦੀ ਸੇਵਾ, ਕਿਸੇ ਨੂੰ ਦਵਾਈਆਂ ਦੀ ਸੇਵਾ ਜਾਂ ਕਿਸੇ ਲੋੜਵੰਦ ਨੂੰ ਆਨੰਦ ਕਾਰਜ ਦੀ ਲੋੜ ਹੋਵੇ ਜਾਂ ਕਿਸੇ ਨੂੰ ਕਿਤਾਬਾਂ ਦੀ ਲੋੜ ਹੋਵੇ, ਇਸ ਤਰ੍ਹਾਂ ਦੇ ਚੰਗੇ ਕਾਰਜ ਨਾਲ ਨਾਲ ਕਰਦੇ ਰਹੋ। ਸੋ ਮੈਂ ਅੱਜ ਦੀ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਕਿ ਨਸ਼ਿਆਂ ਦੇ ਵਿੱਚ ਜਿਹੜੀ ਪੀੜ੍ਹੀ ਗਲਤਾਨ ਹੋਈ ਆ, ਉਹ ਆਪਣਾ ਰੁਝਾਨ ਇਹਦੇ ਵੱਲੋਂ ਘਟਾ ਕੇ ਚੰਗੇ ਕੰਮ ਵੱਲ ਪ੍ਰੇਰਿਤ ਹੋਵੋ, ਕਿਸੇ ਵੀ ਸੰਸਥਾ ਦੇ ਨਾਲ ਜੁੜੋ, ਸਮਾਜ ਭਲਾਈ ਦੇ ਕੰਮ ਕਰੋ ਤੇ ਉਹਨਾਂ ਨੂੰ ਪ੍ਰੇਰਿਤ ਕਰੋ। ਬਹੁਤ ਬਹੁਤ ਧੰਨਵਾਦ।
ਜਗਤ ਜੀ, ਵੇਖਿਆ ਜਾਵੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਨੌਜਵਾਨਾਂ ਦੇ ਵਿੱਚ ਬੜਾ ਉਤਸ਼ਾਹ ਵੇਖਣ ਨੂੰ ਮਿਲਿਆ ਕਿ ਕਾਫੀ ਨੌਜਵਾਨ ਜਿਹੜੇ ਖੂਨਦਾਨ ਕਰਨ ਆਏ, ਕੀ ਕਹਿਣਾ ਚਾਹੋ?
ਦੇਖੋ, ਜਿਵੇਂ ਜਿਵੇਂ ਅਸੀਂ ਪੁਰਾਣੇ ਹੁੰਦੇ ਜਾ ਰਹੇ ਹਾਂ, ਕੈਂਪ ਲਗਾਉਂਦੇ ਜਾ ਰਹੇ ਹਾਂ, ਐਕਸਪੀਰੀਅੰਸ ਹੁੰਦੇ ਜਾ ਰਹੇ ਹਾਂ, ਤਿਵੇਂ ਤਿਵੇਂ ਲੋਕ ਸਾਡੇ ਨਾਲ ਜੁੜਦੇ ਜਾ ਰਹੇ ਆ। ਜਿੰਨੀ ਅਵੇਅਰਨੈਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਸਾਲ ਬਸਾਲ ਬਾਅਦ, ਉਸੇ ਤਰ੍ਹਾਂ ਹੀ ਲੋਕ ਸਾਡੇ ਨਾਲ ਜੁੜਦੇ ਜਾਂਦੇ ਆ। ਪਹਿਲੇ ਜਦੋਂ ਅਸੀਂ ਇਹ ਕੈਂਪ ਸ਼ੁਰੂਆਤ ਕੀਤੀ ਸੀ, ਸੌ ਯੂਨਿਟ ਤੋਂ ਸ਼ੁਰੂਆਤ ਕੀਤੀ ਸੀ ਤੇ ਅਸੀਂ ਇਹ ਅੱਠਵਾਂ ਵਿਸ਼ਾਲ ਖੂਨਦਾਨ, ਜਿਹੜਾ ਮੈਗਾ ਕੈਂਪ ਜਿਹਨੂੰ ਕਹਿੰਦੇ, ਸਾਲ ਦੇ ਵਿੱਚ ਅਸੀਂ ਮੈਗਾ ਕੈਂਪ ਇਹ ਅੱਠਵਾਂ ਲਗਾ ਰਹੇ ਹਾਂ। ਤੇ ਅਸੀਂ ਪਿਛਲੇ ਸਾਲ ਵੀ ਅੱਠ ਸੌ ਕੁਛ ਯੂਨਿਟ ਕੀਤੇ ਸੀ, ਅੱਠ ਸੌ ਚੌਵੀ ਜਾਂ ਅੱਠ ਸੌ ਪੱਚੀ ਦੇ ਕਰੀਬ, ਤੇ ਇਸ ਵਾਰ ਦਾ ਸਾਡਾ ਟੀਚਾ ਇੱਕ ਹਜ਼ਾਰ ਯੂਨਿਟ ਦਾ, ਕਿਉਂਕਿ ਬੜੀ ਸੰਗਤ ਸਾਡੇ ਨਾਲ ਜੁੜਦੀ ਆ, ਬਹੁਤ ਜ਼ਿਆਦਾ ਯੂਥ ਜੁੜਦੀ। ਜਦੋਂ ਅਸੀਂ ਉਹਨਾਂ ਨੂੰ ਇੱਕ ਪੋਜ਼ਿਟਿਵ ਮੈਸੇਜ ਦਿੰਨੇ ਆ, ਪੋਜ਼ਿਟਿਵਿਟੀ ਆਪਾਂ ਸਮਾਜ 'ਚ ਕ੍ਰੀਏਟ ਕਰਦੇ ਆ, ਤੇ ਲੋਕ ਵੱਧ ਤੋਂ ਵੱਧ ਜੁੜਦੇ ਆ ਤੇ ਹੋਰ ਅਸੀਂ ਇਸ ਸੰਸਥਾ ਨੂੰ ਉੱਪਰ ਲਿਜਾਣ ਦੀ ਕੋਸ਼ਿਸ਼ ਕਰਦੇ ਆ।
ਮੈਂ ਵਲੰਟੀਅਰਸ ਨੂੰ ਬੇਨਤੀ ਕਰਦਾ ਹਾਂ, ਬੇਨਤੀ ਕਰਾਂਗਾ ਵਲੰਟੀਅਰਸ ਨੂੰ।
ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਗਵਾਸੀ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਯਾਦ 'ਚ ਅੱਜ ਅੱਠਵਾਂ ਬਲੱਡ ਕੈਂਪ ਜਿਹੜਾ ਉਹਨਾਂ ਦੀ ਫੈਮਿਲੀ ਵੱਲੋਂ, ਪਰਿਵਾਰ ਵੱਲੋਂ ਔਰ ਉਹਨਾਂ ਦੇ ਸਾਰੀ ਟੀਮ ਵੱਲੋਂ ਲਾਇਆ ਜਾਂਦਾ ਹੈ। ਸੋ ਮੈਨੂੰ ਹਰ ਸਾਲ ਹੀ ਇਸ ਕੈਂਪ ਤੇ ਆਉਣ ਦਾ ਮੌਕਾ ਵੀ ਮਿਲਦਾ ਹੈ। ਸੋ ਡਾਕਟਰ ਸਾਹਿਬ, ਸਾਡੇ ਸਾਰੇ ਕਾਉਂਸਲਰ ਸਾਹਿਬਾਨ ਔਰ ਸ਼ਹਿਰ ਦੇ ਬਹੁਤ ਮੋਹਤਬਰ ਲੋਕ ਸਾਰੇ ਜਿਹੜੇ ਇਸ ਬਲੱਡ ਕੈਂਪ 'ਚ ਯੋਗਦਾਨ ਪਾਉਂਦੇ ਨੇ। ਸੋ ਮੈਂ ਸਮਝਦਾ ਕਿ ਬਲੱਡ ਕੈਂਪ ਜਿਹੜਾ, ਬਲੱਡ ਡੋਨੇਟ ਕਰਨਾ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੈ, ਜਿਹੜਾ ਲੋਕਾਂ ਦੇ ਕੰਮ ਆਉਂਦਾ ਹੈ ਔਰ ਖਾਸ ਕਰਕੇ ਗਰੀਬ ਲੋਕ, ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ। ਸੋ ਅੱਜ ਉਹ ਭੁੱਲਰ ਸਾਹਿਬ ਦੀ ਯਾਦ 'ਚ ਜਿਹੜਾ ਅੱਠਵਾਂ ਕੈਂਪ ਲਾਇਆ ਗਿਆ, ਮੈਂ ਜਿੱਥੇ ਉਹਨਾਂ ਨੂੰ ਅੱਜ ਦੀ ਉਹਨਾਂ ਦੀ ਯਾਦ 'ਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ, ਉੱਥੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਜਿੱਥੇ ਉਹ ਸਾਡੀ ਜਾਂ ਸਾਡੇ ਕੌਂਸਲਰ ਸਾਹਿਬਾਨਾਂ ਦੀ ਲੋੜ ਸਮਝਣਗੇ, ਜਿੱਥੇ ਸਾਡਾ ਸਹਿਯੋਗ ਸਮਝਣਗੇ, ਅਸੀਂ ਉਹਨਾਂ ਦੇ ਨਾਲ ਹੈ। ਔਰ ਮੈਂ ਉਹਨਾਂ ਨੂੰ ਇਹ ਬਲੱਡ ਕੈਂਪ ਦੀ ਵੀ ਜਿੱਥੇ ਮੁਬਾਰਕਬਾਦ ਵੀ ਦੇਣਾ ਕਿ ਬਹੁਤ ਵੱਡਾ ਇਹ ਜਿਹੜਾ ਉਪਰਾਲਾ ਇਹ ਕਰਦੇ ਨੇ ਹਰ ਸਾਲ ਹੀ, ਔਰ ਇਹਨਾਂ ਦੀ ਸਮੁੱਚੀ ਟੀਮ ਦਾ ਵੀ ਮੈਂ ਧੰਨਵਾਦ ਕਰਦਾ ਜਾਈ।
ਸਾਰੀ ਤੁਸੀਂ ਇੱਕ ਯੂਥ ਆਈਕਨ ਹੋ, ਯੂਥ ਨੂੰ ਕਾਫੀ ਸਪੋਰਟ ਕਰਦਾ ਵਾ। ਯੂਥ ਨੂੰ ਇੱਕ ਮੈਸੇਜ ਵੀ ਦੇਣਾ ਚਾਹੋਗੇ ਕਿ ਜਿਹੜਾ ਨਸ਼ਿਆਂ ਵੱਲ ਜਾ ਰਿਹਾ, ਉਸ ਦੀ ਜਗ੍ਹਾ ਉਹ ਬਲੱਡ ਡੋਨੇਟ ਕਰਕੇ ਕਿਸੇ ਦੀ ਜ਼ਿੰਦਗੀ ਬਚਾ ਸਕਦਾ?
ਦੇਖੋ, ਇਹ ਕੋਈ ਸ਼ੱਕ ਨਹੀਂ ਕਿ ਸਾਡਾ ਪੰਜਾਬ ਜਿਹੜਾ ਬ- ਹੱਸਦਾ ਕਿ ਗੱਭਰੂਆਂ ਦਾ ਮਸ਼ਹੂਰ ਇੱਕ ਪੰਜਾਬ ਸੀ, ਅੱਜ ਕੁਝ ਬੱਚੇ ਜਿਹੜੇ ਨੇ ਗਲਤ ਰਸਤੇ ਤੇ ਜਾ ਰਹੇ ਨੇ। ਪਰ ਮੈਨੂੰ ਪੂਰੀ ਆਸ ਹੈ ਕਿ ਜਿੱਦਾਂ ਭੁੱਲਰ ਸਾਹਿਬ, ਉਹਨਾਂ ਦੀ ਫੈਮਿਲੀ ਸਾਰੇ ਇੱਦਾਂ ਦੇ ਬਲੱਡ ਕੈਂਪ ਲਾ ਰਹੇ ਆ, ਕੋਈ ਹੋਰ ਗੇਮਾਂ ਕਰਾ ਰਹੇ ਨੇ, ਉਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਡਾ ਯੂਥ ਜਿਹੜਾ ਸਹੀ ਰਸਤੇ ਤੇ ਜਾਏਗਾ। ਅਸੀਂ ਸਾਰੇ ਲੱਗੇ ਹਾਂ, ਉਪਰਾਲਾ ਕਰ ਰਹੇ ਹਾਂ, ਸਾਰੇ ਤਗੜੇ ਹੋ ਕੇ ਲੱਗੇ ਹਾਂ ਕਿ ਜਿਹੜਾ ਨਸ਼ੇ ਵਾਲਾ ਕੋਹੜ ਹੈ ਪੰਜਾਬ 'ਚ, ਇਹਨੂੰ ਅਸੀਂ ਜਲਦ ਤੋਂ ਜਲਦ ਖਤਮ ਕਰੀਏ।
ਪਹਿਲਾਂ ਮੈਂ ਡਾਕਟਰ ਸਰਬਜੀਤ ਸਿੰਘ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੇ ਉਦਮ ਸਦਕਾ ਹਰ ਸਾਲ ਉਹਨਾਂ ਦੇ ਪਿਤਾ ਸਰਦਾਰ ਮੁਖਤਾਰ ਸਿੰਘ ਦੀ ਯਾਦ ਦੇ ਵਿੱਚ ਬਲੱਡ ਕੈਂਪ ਲਾਇਆ ਜਾ ਰਿਹਾ। ਦੇਖੋ, ਇਹਦੇ ਨਾਲ ਸੈਂਕੜੇ ਜ਼ਿੰਦਗੀਆਂ ਜਿਹੜੀਆਂ ਬਚਦੀਆਂ ਨੇ। ਅਸੀਂ ਤਾਂ ਇਹ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਾਂਗੇ, ਬੇਨਤੀ ਕਰਾਂਗੇ ਕਿ ਹਰ ਸਾਲ ਜਿਹੜਾ ਕੈਂਪ ਲੱਗਦਾ, ਉਹਦੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਇਹਦੇ ਨਾਲ ਸੈਂਕੜੇ ਜ- ਜਿਹੜੀਆਂ ਜ਼ਿੰਦਗੀਆਂ ਬਚਦੀਆਂ ਨੇ ਤੇ ਵਧਾਈ ਦੇ ਪਾਤਰ ਨੇ ਡਾਕਟਰ ਸਾਹਿਬ। ਇੱਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। ਇਹ ਤੇ ਇਹ ਕਰਦੇ ਆ, ਸਾਨੂੰ ਸਾਰੇ ਲੋਕਾਂ ਨੂੰ ਵੀ ਇਹਦੇ ਨਾਲ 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 ਸਹਿਯੋਗ ਵੱਧ ਤੋਂ ਵੱਧ ਦੇਣਾ ਚਾਹੀਦਾ।
ਜਿਹੜੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਨੂੰ ਜਾਂਦੀ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਨਸ਼ੇ ਛੱਡ ਕੇ ਤੇ ਦੂਸਰੇ ਕੰਮ?
ਦੇਖੋ, ਮੈਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ ਕਿ ਅੱਜ ਜਿਹੜਾ ਦੌਰ ਚੱਲ ਰਿਹਾ ਨਸ਼ਿਆਂ ਦਾ, ਉਹ ਤੋਂ ਉੱਪਰ ਉੱਠਣ, ਕਿਉਂਕਿ ਅ, ਜਿੰਨਾ ਵੀ ਆਪਾਂ ਆਉਣ ਵਾਲੀ ਪੀੜ੍ਹੀ, ਸਾਡੇ ਜਿਹੜੇ ਬੱਚੇ ਨੇ, ਜੇ ਅੱਜ ਨੌਜਵਾਨ ਪੀਂਦੇ ਨੇ, ਉਹਨਾਂ ਦਾ ਬੱਚਿਆਂ ਦੇ ਅਸਰ ਕੀ ਪੈਣਾ? ਮੈਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਕ- ਬੇਨਤੀ ਕਰਦਾ ਵੀ ਤੁਸੀਂ ਤਕੜੇ ਹੋ ਕੇ ਜਿੱਦਾਂ ਕੈਂਪ ਲਾਏ ਜਾ ਰਹੇ ਨੇ ਧਾਰਮਿਕ, ਸਮਾਜਿਕ, ਇਹਨਾਂ ਗਤੀਵਿਧੀਆਂ ਵਿੱਚ ਹਿੱਸਾ ਲੈਣਾ ਚਾਹੀਦਾ ਵੱਧ ਤੋਂ ਵੱਧ, ਤੇ ਤਾਂ ਜੋ ਸਮਾਜ ਦੇ ਵਿੱਚ ਚੰਗੇ ਅਨਸਰ ਜਿਹੜੇ ਆ ਉਹ ਪੈਦਾ ਹੋ ਸਕਣ, ਮਾੜੇ ਅਨਸਰ ਨੂੰ ਜਿਹੜਾ ਭਜਾਇਆ ਜਾਵੇ ਜਾਣਾ ਚਾਹੀਦਾ। ਤੇ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਆ, ਹਰ ਹਰ ਮੁਹੱਲੇ, ਹਰ ਵਾਰਡ ਦੇ ਵਿੱਚ ਲੱਗਣੇ ਚਾਹੀਦੇ।
ਵੇਟ ਕਰਿਓ ਸਰ, ਵੇਟ ਕਰਿਓ। ਤੁਹਾਨੂੰ ਪਤਾ ਹੋਣਾ ਚਾਹੀਦਾ।
ਦੇਖੋ, ਇਹ ਜਿਹੜਾ ਬਲੱਡ ਕੈਂਪ ਹੈ, ਇਹ ਹਰ ਸਾਲ ਦੀ ਤਰ੍ਹਾਂ ਸਰਦਾਰ ਮੁਖਤਾਰ ਸਿੰਘ ਜੀ ਭੁੱਲਰ ਜੀ ਦੀ ਯਾਦ ਦੇ ਵਿੱਚ ਸਾਡਾ ਵੀਰ, ਛੋਟਾ ਵੀਰ ਸਰਬਜੀਤ, ਸਰਦਾਰ ਮੋਹਨ ਸਿੰਘ ਜੀ ਕੌਂਸਲਰ ਸਾਹਿਬ, ਵੀਰ ਬਲਜੀਤ ਸਿੰਘ ਜੀ ਡੇਰੇ ਵਾਲੇ, ਸਾਰੇ ਬਹੁਤ ਵੱਡੇ ਉਪਰਾਲੇ ਦੇ ਨਾਲ ਇਹਨਾਂ ਦੀ ਟੀਮ ਜਿਹੜੀ ਆ ਉਹ ਹਰ ਸਾਲ ਇੱਥੇ ਬਲੱਡ ਕੈਂਪ ਲਾਉਂਦੇ ਆ ਔਰ ਬਹੁਤ ਵਧੀਆ ਉਪਰਾਲਾ ਕਰਦੇ ਆ। ਤੇ ਮੈਂ ਤੇ ਮਹਾਰਾਜ ਅੱਗੇ ਹੀ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤਾਂ ਕਿ ਤਗੜੇ ਹੋ ਕੇ ਇਸੇ ਤਰ੍ਹਾਂ ਚੰਗੇ ਉਪਰਾਲੇ ਕਰਦੇ ਰਹਿਣ, ਕਿਉਂਕਿ ਸਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ। ਸੋ ਇਹ ਕੰਮ ਹੈ ਬੜੇ ਔਖੇ ਆ, ਪਰ ਬੜੀ ਹਿੰਮਤ ਨਾਲ ਕਰਨਾ ਪੈਂਦੇ ਆ। ਸੋ ਇਸ ਕਰਕੇ ਮਹਾਰਾਜ ਇਹਨਾਂ ਨੂੰ ਹਿੰਮਤ ਬਖਸ਼ੇ, ਤਗੜੇ ਹੋ ਕੇ ਇਸੇ ਤਰ੍ਹਾਂ ਫਿਰ ਹਰ ਸਾਲ ਦੀ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਰਹਿਣ।
ਸਰ, ਬਹੁਤ ਵੱਡੀ ਮਾਤਰਾ ਦੇ ਜਿਹੜੇ ਜਿਹੜਾ ਇੱਥੇ ਆਇਆ ਪਰ ਕਈ ਉਹਦੀਆਂ ਨਸ਼ਿਆਂ ਜਿਹੜਾ।
ਇਹ ਦੇਖੋ, ਬੜੀ ਮਾੜੀ ਗੱਲ ਹੈ ਜਿਹੜਾ ਯੂਥ ਨਸ਼ਿਆਂ ਨਸ਼ਿਆਂ ਲਈ ਗਿਆ। ਇਹ ਮੈਂ ਇਕੱਲਾ ਹੀ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਆ, ਪਰ ਫਰਕ ਪੈ ਰਿਹਾ, ਤਕੜੇ ਹੋ ਗਏ ਲੋਕਾਂ 'ਚ। ਜਿਹੜੀ ਆਉਣ ਵਾਲੀ ਪੀੜ੍ਹੀ ਆ, ਵੇਖੋ ਪਿਛਲੀ ਪੀ- ਪੀੜ੍ਹੀ 'ਚ ਬੜਾ ਵੱਡਾ ਨੁਕਸਾਨ ਹੋਇਆ, ਆਉਣ ਵਾਲੀ ਜਿਹੜੀ ਅਹ, ਸਾਡੇ ਨੌਜਵਾਨੀ ਆ, ਉਹ ਉਹਨਾਂ ਦੇ ਹਾਲਾਤ ਵੇਖ ਕੇ ਕਾਫੀ ਬਦਲ ਰਹੀ ਆ। ਔਰ ਆਪਾਂ ਤੇ ਇਹਦੇ ਅੱਗੇ ਭਰਾ ਅਰਦਾਸ ਹੀ ਕਰ ਸਕਦੇ ਆ ਵਾਹਿਗੁਰੂ ਅੱਗੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੋ ਤੇ ਇਹਨਾਂ ਨੂੰ ਬਚਾਓ। ਸੋ ਹੋਰ ਇੱਥੇ ਹੁਣ ਕੁਝ ਨਹੀਂ ਕੀਤਾ ਜਾ ਸਕਦਾ। ਬੜੀਆਂ ਸਰਕਾਰਾਂ ਆਈਆਂ, ਸਾਰੇ ਆਪੋ ਆਪਣੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਦੀਆਂ ਵਾ, ਪਰ ਜਿਹੜਾ ਵਾ ਮੈਂ ਸਮਝਦਾ ਕੋਈ ਉਸ ਹਿਸਾਬ ਨਾਲ ਜੇ ਕੰਟਰੋਲ ਹੋ ਨਹੀਂ ਰਿਹਾ। ਕੋਸ਼ਿਸ਼ ਕਰਦੀਆਂ ਸਰਕਾਰਾਂ, ਪਰ ਕੰਟਰੋਲ ਨਹੀਂ ਹੋਣਾ ਚਾਹੀਦਾ। ਤੇ ਆਪਾਂ ਤਾਂ ਰੱਬ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਤੇ ਪਰਮਾਤਮਾ ਹੀ ਕਰ ਸਕਦਾ ਹੁਣ ਸੱਚੇ ਪਾਤਸ਼ਾਹ।
ਅਗਰ ਆਹ ਜਿਹੜਾ ਬਲੱਡ ਕੰਪਨੀ
ਅੱਜ ਖਾਲਸਾ ਬਲੱਡ ਡੋਨੇਟ ਯੂਨਿਟ ਵੱਲੋਂ ਜਿਹੜਾ ਅੱਠਵਾਂ ਯਾਦਗਾਰੀ ਜਥੇਦਾਰ ਮੁਖਤਿਆਰ ਸਿੰਘ ਜੀ ਸਵਰਗਵਾਸੀ, ਉਹਨਾਂ ਦੀ ਯਾਦ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ। ਮੇਰੇ ਛੋਟੇ ਵੀਰ ਭੁੱਲਰ ਸਾਹਿਬ ਜੀ ਵੱਲੋਂ, ਸਾਡੇ ਕੌਂਸਲਰ ਸਾਹਿਬ ਵੱਲੋਂ ਮੈਂ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਬਹੁਤ ਵੱਡਾ ਉਪਰਾਲਾ ਹੈ। ਇਹਦੇ ਨਾਲ ਲੋੜਵੰਦਾਂ ਨੂੰ ਬਹੁਤ ਹੀ ਜਦੋਂ ਲੋੜ ਪੈ ਜਾਂਦੀ ਹੈ, ਕੋਈ ਐਕਸੀਡੈਂਟ ਹੁੰਦਾ ਹੈ ਜਾਂ ਕਿਸੇ ਗਰਭਵਤੀ ਨੂੰ, ਗਰੀਬ ਪਰਿਵਾਰ ਨੂੰ, ਤੇ ਇਹ ਜਿਹੜੇ ਅੱਜ ਏਡੇ ਵੱਡੇ ਪੱਧਰ ਤੇ ਬਲੀਡ ਹੋਏ ਨੇ ਲਗਭਗ ਨੌ ਸੌ ਹਜ਼ਾਰ ਦੇ ਕਰੀਬ, ਇਹਦਾ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਮਿਲੇਗਾ। ਤੇ ਮੈਂ ਇਹ ਸਮਝਦਾ ਕਿ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਪਵਿੱਤਰ ਨਗਰੀ ਹੈ ਅੰਮ੍ਰਿਤਸਰ ਸਾਹਿਬ, ਤੇ ਖਾਸ ਤੌਰ ਤੇ ਸਾਨੂੰ ਤੇ ਬਾਣੀ ਵੀ ਸੰਦੇਸ਼ ਵੀ ਇਹੋ ਹੀ ਦਿੰਦੀ ਹੈ ਕਿ ਮਾਨਸ ਕੀ ਜਾਤ ਸਭ ਹੈ ਏਕੋ ਪਹਿਚਾਨਵੋ। ਜਦੋਂ ਅਸੀਂ ਵੱਖ-ਵੱਖ ਚਾਹੇ ਆਪਾਂ ਝਗੜਿਆਂ ਵਿੱਚ ਲੜਦੇ ਹਾਂ, ਪਰ ਜਦੋਂ ਕਿਸੇ ਮਰੀਜ਼ ਨੂੰ ਖੂਨਦਾਨ ਦੇਣਾ ਹੁੰਦਾ ਹੈ, ਉਦੋਂ ਨਹੀਂ ਕਦੀ ਪੁੱਛਦੇ ਵੀ ਇਹ ਖੂਨ ਕਿਸ ਦਾ ਹੈ। ਇਸ ਕਰਕੇ ਸਾਨੂੰ ਇੱਥੋਂ ਵੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਸਾਰੇ ਇੱਕ ਦੂਜੇ ਦਾ ਸਤਿਕਾਰ ਕਰੀਏ, ਕਿਉਂਕਿ ਖੂਨ ਸਭ ਵਿੱਚ ਇੱਕ ਹੀ ਹੈ। ਅੱਜ ਤੁਸੀਂ ਇਸੇ ਕੜੀ ਵਿੱਚ ਵੇਖ ਲਓ ਕਿ ਮੈਂ ਵੇਖ ਰਿਹਾ ਨਿਗਾਹ ਮਾਰ ਕੇ ਕਿ ਵੱਖ-ਵੱਖ ਧਰਮਾਂ ਦੇ, ਚਾਹੇ ਮੇਰੀਆਂ ਭੈਣਾਂ ਨੇ, ਮਾਤਾਵਾਂ ਨੇ, ਚਾਹੇ ਹਿੰਦੂ ਨੇ, ਸਿੱਖ ਨੇ, ਕ੍ਰਿਸਚਨ ਨੇ, ਜੋ ਵੀ ਨੇ, ਵੱਡੀ ਗਿਣਤੀ 'ਚ ਆ ਕੇ ਇੱਥੇ ਖੂਨਦਾਨ ਦੇ ਰਹੇ ਨੇ। ਤੇ ਮੈਂ ਮਹਾਰਾਜ ਚਰਨਾਂ 'ਚ ਅਰਦਾਸ ਕਰਨਾ ਕਿ ਇਸ ਜਿਹੜੀ ਇਹ ਸਾਡੀ ਜਥੇਬੰਦੀ ਹੈ, ਭੁੱਲਰ ਸਾਹਿਬ, ਸਾਡੇ ਕੌਂਸਲਰ ਸਾਹਿਬ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਸਮਾਜ ਦੀ ਸੇਵਾ ਕਰਦੇ ਰਹਿਣ।